ਇਸ ਵੇਲੇ ਪੱਚੀ ਤੋਂ ਪੈਂਤੀ, ਪੈਂਤੀ ਤੋਂ ਪੰਜਾਹ ਤੇ ਪੰਜਾਹ ਤੋਂ ਸੱਤਰ ਸਾਲ, ਯਾਨੀ ਕਿ ਵੀਹ ਸਾਲ ਤੋਂ ਲੈ ਕੇ ਸੱਤਰ ਸਾਲ ਤੱਕ ਦੇ ਜਿਹੜੇ ਸਾਡਾ ਬੰਦੇ ਹੈਗੇ ਨੇ, ਜਾਂ ਅਸੀਂ ਕਹਿ ਲਈਏ ਕਿ ਜਿਹੜੇ ਵਿਆਹੁਤਾ ਜ਼ਿੰਦਗੀ ਨੂੰ ਦਰਦਾਂ ਕਰਕੇ ਅਸੀਂ ਕਹਿ ਲਈਏ ਕਿ ਨਹੀਂ ਇੰਜੋਏ ਕਰ ਪਾਉਂਦੇ।
ਜਿੰਨੀ ਜਾਨ ਸ਼ੇਰ ਦੇ ਪੰਜੇ ਦੇ ਵਿੱਚ ਹੁੰਦੀ ਹੈ, ਉਨੀ ਜਾਨ ਇਸ ਜੜੀ ਬੂਟੀ ਦੇ ਵਿੱਚ ਪਰਮਾਤਮਾ ਨੇ ਦਿੱਤੀ ਹੈ। ਸਿਰਫ ਆਪਾਂ ਇਹਨੂੰ ਇਹਦਾ ਜਿਹੜਾ ਫਾਇਦਾ ਉਹ ਤੁਹਾਨੂੰ ਦੱਸਣ ਲਈ ਆਏ ਹਾਂ, ਬੈਨੀਫਿਟ ਦੱਸਣ ਲਈ ਆਏ ਹਾਂ। ਅਸੀਂ ਚਾਹ ਪੀਂਦੇ ਹਾਂ, ਚਾਹ ਪੀਣੀ ਬੰਦ ਕਰੋ ਤੇ ਇਹਨੂੰ ਲੈਣਾ ਸ਼ੁਰੂ ਕਰੋ ਤੇ ਜ਼ਿੰਦਗੀ ਦੇ ਵਿੱਚ ਸੁਧਾਰ ਦੇਖੋ।
ਜੀ ਬਿਲਕੁਲ,
ਐਡਿਕਸ਼ਨ ਵਾਲੀ ਇਹ 'ਚ ਕੋਈ ਚੀਜ਼ ਨਹੀਂ, ਮੈਂ ਖੋਲ੍ਹ ਕੇ ਤੁਹਾਨੂੰ ਦਿਖਾਉਣ ਲੱਗਾ ਵਾਂ। ਇਹਦੇ ਵਿੱਚ ਚੈੱਕ ਕਰੋ, ਕੋਈ ਚਿੱਟੀ ਚਿੱਟੀ ਚੀਜ਼ ਪਾਈ ਹੈ ਦੇਖੋ, ਤੇ ਪੂਰੀਆਂ ਹੀ ਨਾ।
ਸਾਰੀ ਭੂਰੀਆਂ ਨੇ ਜੀ।
ਇਹਦਾ ਮਤਲਬ ਇਹ 'ਚ ਜੜੀ
ਇਹਦੇ 'ਚ ਫਿਰ ਤੁਸੀਂ ਕੁੱਟ ਕੇ ਇਹਦੇ 'ਚ ਪਾਤਾ ਜੀ?
'ਚ ਇਹਦੇ 'ਚ ਜੜੀਆਂ ਬੂਟੀਆਂ ਨੇ ਜੀ, ਇਹਦੇ 'ਚ ਇਹ ਚੀਜ਼ਾਂ ਤਾਂ ਹੁੰਦੀਆਂ ਹੀ ਨੇ। ਸਮੁੰਦਰ ਕਾਹਦਾ ਜੀ? ਜੜੀ ਬੂਟੀਆਂ ਦਾ। ਜੜੀਆਂ ਬੂਟੀਆਂ ਇੱਦਾਂ ਦੀਆਂ ਹੈਗੀਆਂ ਨਾ, ਹੁਣ ਫਰੂਕੀ ਸਾਹਿਬ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਇਹਨੂੰ ਬਿੱਛੂ ਫਲ ਵੀ ਕਿਹਾ ਜਾਂਦਾ।
ਅੱਛਾ, ਬਿੱਛੂ ਫਲ ਇਹ ਹੈਗਾ ਤਾਂ ਜੀ, ਇਹ ਹੈਗਾ ਤਾਂ ਇਹ ਜਿਵੇਂ ਕਾਂ ਨਹੀਂ ਹੁੰਦਾ ਜੀ, ਕਾਂ ਕਾਂ ਦੀ ਨਾਸ ਹੁੰਦੀ ਹੈ ਜੀ।
ਹਾਂ, ਕਿਉਂਕਿ ਇਹਦੇ ਹਾਂਜੀ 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 ਇਹਨੂੰ ਕਾਂ ਇਹਨੂੰ ਕਾਂ ਫਲ ਵੀ ਕਿਹਾ ਜਾਂਦਾ।
ਅੱਛਾ,
ਇਹਦੇ ਨਾਂ ਬਹੁਤ ਹੈਗੇ ਨੇ, ਬਟ ਇਹਦਾ ਜਿਹੜਾ ਫਾਇਦਾ ਨਾ, ਇਹਦਾ
ਹੋਰ ਕੀ ਫਾਇਦੇ ਸਾਡੇ ਬਾਡੀ ਨੂੰ ਹੋਣ ਵਾਲੇ ਨੇ ਆਲ ਓਵਰ ਇਸ ਸ਼ੇਰ ਦੀ ਚਾਹ ਨਾਲ, ਸ਼ੇਰ ਪੰਜੇ ਦੀ ਚਾਹ ਨਾਲ?
ਉਹਦੀ ਲਾਈਫ, ਉਹਦੀ ਜਿਹੜੀ ਵਿਆਹਤਾ ਜ਼ਿੰਦਗੀ ਹੈ, ਉਹਦਾ ਜਿਹੜਾ ਸਰੀਰ ਹੈ ਉਹ ਇੱਦਾਂ ਦਾ ਹੋ ਜਾਏਗਾ ਵੀ ਜਿੱਦਾਂ ਸ਼ੇਰ ਹੁੰਦਾ। ਜਿੱਦਾਂ ਪੰਜਾਬੀ 'ਚ ਕਹੀਦਾ ਨਾ ਵੀ ਜਿੰਨੀ ਸ਼ੇਰ 'ਚ ਜਾਨ ਹੁੰਦੀ ਨਾ, ਉਨੀ ਜਾਨ ਆ ਜਾਏਗੀ। ਜਿਹੜੀ ਕਮਜ਼ੋਰੀ ਹੈ ਉਹਦਾ ਨਾਸ ਕਰ ਦੇਗਾ। ਜਦੋਂ ਪਾਣੀ ਗਰਮ ਹੋ ਗਿਆ, ਜਦੋਂ ਪਾਣੀ ਦੇ ਵਿੱਚੋਂ ਭਾਫ ਨਿਕਲਣ ਲੱਗ ਪਈ, ਉਦੋਂ ਆਪਾਂ ਪਾਣੀ ਨੂੰ ਉਹਦੇ ਵਿੱਚ ਆਪਾਂ ਚਾਰ ਪੀਸ ਪਾਣੇ ਨੇ।
ਸਿਰਫ ਚਾਰ?
ਚਾਰ ਪੀਸ, ਬਿਲਕੁਲ ਚਾਰ ਪੀਸ। ਆਹ ਦੇਖੋ ਜੀ, ਇੱਕ, ਦੋ, ਤਿੰਨ ਤੇ ਚਾਰ।
ਠੀਕ ਹੈ
ਤੁਸੀਂ ਘਰ 'ਚ ਬੂਟੇ ਲਾਏ ਨੇ, ਬੂਟਿਆਂ ਨੂੰ ਜਿਹੜੀ ਖਾਦ ਦੀ ਲੋੜ ਹੁੰਦੀ, ਖਾਦ ਪਾਉਂਦੇ ਹੋ, ਪਾਣੀ ਦਿੰਦੇ ਹੋ।
ਜੀ, ਠੀਕ ਹੈ ਜੀ,
ਜੇ ਬੂਟੇ ਨੂੰ ਤੁਸੀਂ ਸਾਰਾ ਕੁਝ ਕੇਅਰ ਕਰਦੇ ਹੋ, ਤੇ ਅਸੀਂ ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਇਹਨਾਂ ਚੀਜ਼ਾਂ ਦੀ ਸਮਝ ਚਾਹੀਦੀ ਹੈ ਨਾ ਵੀ ਉਹਨਾਂ ਨੇ ਧੁੱਪੇ ਬਹਿਣਾ, ਉਹਨਾਂ ਨੂੰ ਧੁੱਪ ਚਾਹੀਦੀ ਹੈ। ਠੀਕ ਹੈ, ਜੇ ਧੁੱਪ 'ਚ ਨਹੀਂ ਬੈਠਣਗੇ ਹੱਡੀਆਂ ਨੂੰ ਤਾਕਤ ਕਿੱਦਾਂ ਮਿਲੇਗੀ? ਨਹੀਂ ਨਾ ਮਿਲੇਗੀ। ਜਿਹੜੇ ਜਿਹੜੇ ਫਾਇਦੇ ਤੁਸੀਂ ਇਮੈਜਿਨ ਨਹੀਂ ਕੀਤੇ, ਹੁਣ ਸੁਣ ਲਓ ਕੀ ਕੀ ਫਾਇਦੇ ਹੋਣ ਵਾਲੇ ਨੇ। ਫਿਰ ਜਿੰਨਾ ਮੇਰੇ ਵੀਰਾਂ ਨੂੰ ਲੋ ਲਿਬੀਡੋ ਦੀ ਪ੍ਰੋਬਲਮ ਹੈ, ਜਿਨ੍ਹਾਂ ਦੇ ਵਿੱਚ ਕਰੰਟ ਨਹੀਂ ਆਉਂਦਾ, ਜਿਹੜੇ ਸਰਦੀਆਂ ਦੇ ਵਿੱਚ ਸੁੰਗੜੇ ਹੋ ਕੇ ਇਕੱਠੇ ਹੋ ਕੇ ਬੈਠੇ ਰਹਿੰਦੇ ਨੇ, ਉਹ ਕਹਿੰਦੇ ਵੀ ਸਰੀਰ ਇੰਨਾ ਕੁ ਜ਼ਿਆਦਾ ਸੁੰਨ ਹੋ ਗਿਆ, ਸੁੰਗੜ ਗਿਆ ਕੀ ਪਤਾ ਹੀ ਨਹੀਂ ਲੱਗਦਾ। ਜਦੋਂ ਪਾਰਟਨਰ ਮੂਹਰੇ ਜਾਂਦੇ ਆ ਤੇ ਤਾਕਤ ਨਹੀਂ ਆਉਂਦੀ ਸਰੀਰ ਦੇ ਵਿੱਚ, ਕਰੰਟ ਨਹੀਂ ਆਉਂਦਾ। ਤੇ ਸਭ ਤੋਂ ਜਿਹੜੀ ਮੇਨ ਚੀਜ਼ ਏ, ਇਹ ਹਾਰਮੋਨ ਜਿਹੜਾ ਟੈਸਟੋਸਟੇਰੋਨ ਹੁੰਦਾ, ਜਿਹੜਾ ਰਿਸਪੋਂਸੀਬਲ ਹੁੰਦਾ, ਸਾਰਾ ਆਪਾਂ ਸੰਬੰਧ ਬਣਾਉਂਦੇ ਆ, ਉਹਦੇ ਵਿੱਚ ਟਾਈਮਿੰਗ ਦੇ ਨਾਲ ਸੰਬੰਧ ਹੁੰਦਾ, ਤੁਹਾਡੀ ਮੋਟਿਲਿਟੀ ਦੇ ਨਾਲ ਸੰਬੰਧ ਹੁੰਦਾ, ਤੁਹਾਡੇ ਸਪਰਮ ਕਾਊਂਟ ਦੇ ਉੱਤੇ ਸੰਬੰਧ ਹੁੰਦਾ, ਉਹ ਸਾਰੀਆਂ ਚੀਜ਼ਾਂ ਨੂੰ ਇਹ ਇਨਕਰੀਜ਼ ਕਰਦਾ ਜੀ।
ਜੀ ਜੀ ਜੀ।
ਜਿਹੜਾ ਕਹਿੰਦੇ ਨਾ ਬੰਦਾ ਬਿਲਕੁਲ ਨਾਉਮੀਦਾ ਹੋ ਚੁੱਕਾ, ਜਾਂ ਕਹਿੰਦੇ ਵੀ ਦਰਦਾਂ ਕਰਕੇ, ਜਿਹੜਾ ਕਹਿੰਦਾ ਵੀ ਮੇਰੇ ਦਰਦ ਦਾ ਹੁਣ ਕੋਈ ਹੱਲ ਨਹੀਂ ਹੈਗਾ, ਇਹ ਉਹ ਜਿਹੜੀਆਂ ਦਰਦਾਂ ਨੇ ਉਹਨਾਂ ਨੂੰ ਵੀ ਠੀਕ ਕਰਦਾ ਤੇ ਲਾਲੀਆਂ ਵੀ ਭਖਾਉਂਦਾ ਤੇ ਜਿਹੜਾ ਪਰਿਵਾਰਕ ਜੀਵਨ ਹੈ ਉਹਦੇ ਵਿੱਚ ਵੀ ਨਵੀਂ ਖੁਸ਼ੀ ਲਿਆਂਦਾ।
ਦਰਦਾਂ ਕਰਕੇ,
ਇੰਨੀ ਜਾਨ, ਇੰਨੀ ਤਾਕਤ ਜਿਹੜੀ ਕਿ ਸ਼ੇਰ ਦੇ ਪੰਜੇ 'ਚ ਵੀ ਨਹੀਂ ਨਾ ਹੁੰਦੀ, ਉਹ ਬੰਦੇ ਦੇ ਅੰਦਰ ਆਪਣੇ ਅੰਦਰ ਆ ਜਾਂਦੀ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਗੋਰਿਆਂ ਦੇ vaid vaid ਹਰਸ਼ਵੀਰ ਜੀ ਕੋਲ। ਅੱਜ ਉਹ ਮੁੱਦਾ, ਉਹ ਅਸੀਂ ਕਹਿ ਲਈਏ ਵਿਸ਼ਾ ਲੈ ਕੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ, ਜਿਸ ਵਿਸ਼ੇ ਤੋਂ ਇਸ ਵੇਲੇ ਜਾਂ ਜਿਸ ਕਰਕੇ ਇਸ ਵੇਲੇ ਪੱਚੀ ਤੋਂ ਪੈਂਤੀ, ਪੈਂਤੀ ਤੋਂ ਪੰਜਾਹ ਤੇ ਪੰਜਾਹ ਤੋਂ ਸੱਤਰ ਸਾਲ, ਯਾਨੀ ਕਿ ਵੀਹ ਸਾਲ ਤੋਂ ਲੈ ਕੇ ਸੱਤਰ ਸਾਲ ਤੱਕ ਦੇ ਜਿਹੜੇ ਸਾਡਾ ਬੰਦੇ ਹੈਗੇ ਨੇ, ਜਾਂ ਅਸੀਂ ਕਹਿ ਲਈਏ ਕਿ ਜਿਹੜੇ ਵਿਆਹੁਤਾ ਜ਼ਿੰਦਗੀ ਨੂੰ ਦਰਦਾਂ ਕਰਕੇ ਅਸੀਂ ਕਹਿ ਲਈਏ ਕਿ ਨਹੀਂ ਇੰਜੋਏ ਕਰ ਪਾਉਂਦੇ, ਅੱਜ ਉਹਨਾਂ ਨਾਲ ਗੱਲਬਾਤ ਹੈਗੀ ਹੈ ਜਿਹੜੀ ਗੋਰਿਆਂ ਦੇ vaid ਡਾਕਟਰ ਹਰਸ਼ਵੀਰ ਜੀ ਕਰ ਰਹੇ ਨੇ। ਡਾਕਟਰ ਸਾਹਿਬ, ਇੱਕ ਵਾਰ ਮੁੜ ਤੋਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat TV Punjabi ਤੇ ਜੀ।
ਦੇਸਾਂ ਵਿਦੇਸਾਂ ਵਿੱਚ ਬੈਠੇ ਹਕੀਕਤ ਟੀਵੀ ਦੇਖਣ ਵਾਲੇ ਮੇਰੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਅੱਛਾ ਡਾਕਟਰ ਸਾਹਿਬ, ਅੱਜ ਤੁਸੀਂ ਵਿਸ਼ਾ ਬੜਾ ਸੰਜੀਦਾ ਚੁਣਿਆ ਹੈ। ਤੁਸੀਂ ਕਹਿ ਰਹੇ ਹੋ ਕਿ ਜਿਹੜੇ ਲੋਕਾਂ ਨੂੰ ਦਰਦ ਕਰਕੇ ਆਪਣੀ ਵਿਆਹੁਤਾ ਜ਼ਿੰਦਗੀ ਨੂੰ ਨਹੀਂ ਮਾਣ ਸਕਦੇ, ਅੱਜ ਤੁਸੀਂ ਉਹਨਾਂ ਦਾ ਹੱਲ ਕਰਨ ਵਾਲੇ ਹੋ। ਇਹ ਵਿਸ਼ਾ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਇਆ?
ਦੇਖੋ ਜੀ, ਵਿਸ਼ਾ ਦਿਮਾਗ ਦੇ ਵਿੱਚ ਆਉਣ ਦਾ ਇੱਕ ਬਹੁਤ ਵੱਡਾ ਰੀਜ਼ਨ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਕਈ ਮੇਰੇ ਵੀਰ ਦੇਸਾਂ ਪ੍ਰਦੇਸਾਂ ਦੇ ਵਿੱਚੋਂ ਫੋਨ ਕਰਦੇ ਨੇ, ਪਿਆਰ ਦਿੰਦੇ ਨੇ। ਉਹ ਕਹਿੰਦੇ ਵੀ ਤੁਸੀਂ ਸਾਰੇ ਵਿਸ਼ੇ ਛੇੜਦੇ ਹੋ, ਸੈਂਸਿਟਿਵ ਤੋਂ ਸੈਂਸਿਟਿਵ ਵਿਸ਼ੇ ਛੇੜਦੇ ਹੋ, ਜਿਨ੍ਹਾਂ ਦੇ ਵਿੱਚ ਵਿਆਹੁਤਾ ਜ਼ਿੰਦਗੀ ਬਾਰੇ ਅਕਸਰ ਗੱਲਾਂ ਖੁੱਲ੍ਹ ਕੇ ਕੀਤੀਆਂ ਜਾਂਦੀਆਂ ਨੇ, ਤੇ ਇਹ ਵਿਸ਼ਾ ਵੀ ਬਹੁਤ ਜ਼ਰੂਰੀ ਹੈ ਵੀ ਸਾਡੇ ਬਾਰੇ ਵੀ ਕੋਈ ਗੱਲ ਕਰੋ। ਫੋਨ ਆਇਆ ਕੱਲ੍ਹ ਇੱਕ ਮੈਨੂੰ, ਤੇ ਫੋਨ ਕਰਨ ਵਾਲੇ ਭਾਈ ਸਾਹਿਬ ਸੀਗੇ, ਮੈਂ ਨਾਂ ਨਹੀਂ ਲਵਾਂਗਾ ਉਹਨਾਂ ਦਾ। ਫੋਨ ਕਰਨ ਵਾਲੇ ਭਾਈ ਸਾਹਿਬ ਸੀਗੇ ਟੋਰਾਂਟੋ ਤੋਂ, ਬਰੈਂਪਟਨ ਤੋਂ। ਬਰੈਂਪਟਨ ਤੋਂ ਜਿਹੜੇ ਭਾਈ ਸਾਹਿਬ ਫੋਨ ਕਰ ਰਹੇ ਸੀ, ਉਹ ਗੱਲਾਂ ਕਰਦੇ ਕਰਦੇ ਭਾਵੁਕ ਜ਼ਿਆਦਾ ਹੋ ਗਏ ਤੇ ਉਹਨਾਂ ਨੇ ਨਾ ਰੋਣਾ ਸ਼ੁਰੂ ਕਰਤਾ। ਉਹ ਥੋੜ੍ਹਾ ਜਿਹਾ ਭਾਵੁਕ ਮੈਂ ਵੀ ਹੋ ਗਿਆ ਉਹਨਾਂ ਦੀ ਗੱਲ ਸੁਣ ਕੇ ਵੀ ਵਾਕਈ ਵਿਸ਼ਾ ਜਿਹੜਾ ਬੜਾ ਸੈਂਸਿਟਿਵ ਹੈ, ਵੀ ਇਹਦੇ ਉੱਤੇ ਜ਼ਰੂਰ ਕੋਈ ਨਾ ਕੋਈ ਗੱਲ ਕਰਨੀ ਚਾਹੀਦੀ ਹੈ। ਫਿਰ ਮੈਂ ਉਹਨਾਂ ਨੂੰ ਇੱਕ ਘਰੇਲੂ ਉਪਚਾਰ ਦੱਸਿਆ, ਇੱਕ ਘਰੇਲੂ ਹੱਲ ਦੱਸਿਆ। ਮੈਂ ਕਿਹਾ ਤੁਹਾਡਾ ਇਹ ਨਾ ਮਸਲਾ ਹੱਲ ਹੋ ਜਾਏਗਾ। ਉਹ ਕਹਿੰਦੇ ਵੀ ਮੇਰਾ ਟਰੱਕਿੰਗ ਲਾਈਨ ਦਾ ਕੰਮ ਹੈ, ਟਰੱਕਿੰਗ ਲਾਈਨ ਦੇ ਵਿੱਚ ਮੈਨੂੰ ਸਿਟਿੰਗ ਜੋਬ ਕਰਨੀ ਪੈਂਦੀ ਹੈ, ਡਰਾਈਵਿੰਗ ਕਰਨੀ ਪੈਂਦੀ ਹੈ ਬਹੁਤ ਦੇਰ ਤੱਕ, ਤੇ ਉਹਦੇ ਨਾਲ ਕਹਿੰਦੇ ਮੇਰੀ ਪਿੱਠ ਜਿਹੜੀ ਹੈ, ਜਿਹੜੀ ਢੂਈ ਹੈ, ਉਹ ਦਰਦ ਕਰਨੀ ਸ਼ੁਰੂ ਹੋ ਜਾਂਦੀ ਹੈ ਬਹੁਤ ਜ਼ਿਆਦਾ। ਕਹਿੰਦੇ ਜਦੋਂ ਤੱਕ ਮੈਂ ਘਰ ਆਉਂਦਾ ਵਾਂ, ਕਹਿੰਦੇ ਮੈਨੂੰ ਘਰ ਆ ਕੇ ਬਸ ਇੰਨੀ ਕੁ ਸੁਰਤ ਹੁੰਦੀ ਹੈ ਵੀ ਮੈਂ ਬਿਸਤਰਾ ਲੱਭਾਂ ਤੇ ਮੈਂ ਪੈ ਜਾਵਾਂ। ਕਿਹੜਾ ਟਾਈਮ ਹੈ ਮੇਰੇ ਕੋਲ ਵੀ ਜਿਹੜਾ ਮੈਂ ਆਪਣੇ ਪਾਰਟਨਰ ਨਾਲ ਕੋਈ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ ਜਾਂ ਕੋਈ ਗੱਲ ਕਰਨੀ ਹੁੰਦੀ ਹੈ। ਮੇਰੇ ਸਰੀਰ ਦੇ ਵਿੱਚ ਉਹ ਜਾਨ, ਉਹ ਸਮਰੱਥਾ ਰਹੀ ਨਹੀਂ, ਕਿਉਂਕਿ ਹੱਡੀਆਂ ਸਾਰੀਆਂ ਹੱਡੀਆਂ ਜਿੰਨੀਆਂ ਹੱਡੀਆਂ ਹੈਗੀਆਂ ਸਾਰੀਆਂ ਦਰਦ ਕਰਦੀਆਂ, ਲੱਤਾਂ ਵੀ ਦਰਦ ਕਰਦੀਆਂ, ਪਿੰਨੀਆਂ ਵੀ ਦਰਦ ਕਰਦੀਆਂ, ਪੱਠੇ ਵੀ ਦਰਦ ਕਰਦੇ ਨੇ, ਹਰ ਚੀਜ਼ ਦਰਦ ਕਰਦੀ ਹੁੰਦੀ ਸਰੀਰ ਦਾ, ਉਹ ਬੁਰਾ ਹਾਲ ਹੋ ਜਾਂਦਾ।
ਥੱਕ ਕੇ ਚੂਰ ਹੋਇਆ ਹੁੰਦਾ, ਬਸ ਮੰਜੇ 'ਤੇ ਪੈਂਦਿਆਂ ਸਾਰ ਨੀਂਦ ਆ ਜਾਂਦੀ ਏ, ਮੈਨੂੰ ਨਹੀਂ ਪਤਾ ਲੱਗਦਾ, ਫਿਰ ਸਵੇਰੇ ਹੀ ਉੱਠਦਾ ਮੈਂ।
ਜੀ
ਸੋ ਉਹਨਾਂ ਚੀਜ਼ਾਂ ਨੂੰ ਮੈਂ ਬੜਾ ਗੰਭੀਰਤਾ ਨਾਲ ਲਿਆ। ਪਿਛਲੇ ਕਈ ਸਾਲਾਂ ਤੋਂ ਜਿਹੜੀ ਕੀਤੀ ਹੋਈ ਰਿਸਰਚ ਏ, ਉਹਦੇ ਵਿੱਚ ਅਸੀਂ ਆਹ ਜਿਹੜੀ ਜਿਹੜੀ ਜੜੀ ਬੂਟੀ ਅੱਜ ਲੈ ਕੇ ਆਏ ਹਾਂ, ਇਹਨੂੰ ਬਾਗਨਖੀ ਵੀ ਕਿਹਾ ਜਾਂਦਾ, ਇਹਨੂੰ ਕਾਕਨਾਸ ਵੀ ਕਿਹਾ ਜਾਂਦਾ, ਇਹਨੂੰ ਹੋਰ ਵੀ ਇਹਦੇ ਬਹੁਤ ਸਾਰੇ ਅੰਗਰੇਜ਼ੀ ਦੇ ਵਿੱਚ ਇਹਨੂੰ ਡੈਵਲ ਕਲੋਜ਼ ਵੀ ਕਿਹਾ ਜਾਂਦਾ।
ਜੀ।
ਅਤੇ ਇਹ ਜਿਹੜੀ ਚੀਜ਼ ਏ ਇੰਨੀ ਪਾਵਰਫੁੱਲ ਏ, ਇੰਨੀ ਆਯੁਰਵੇਦ ਦੇਖੋ ਜਿਹੜਾ ਸਮੁੰਦਰ ਏ, ਇੱਕ ਸਮੁੰਦਰ ਕਾਹਦਾ ਜੀ? ਜੜੀ ਬੂਟੀਆਂ ਦਾ। ਜੜੀਆਂ ਬੂਟੀਆਂ ਇੱਦਾਂ ਦੀਆਂ ਹੈਗੀਆਂ ਨਾ, ਹੁਣ ਫਰੂਕੀ ਸਾਹਿਬ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਇਹਨੂੰ ਬਿੱਛੂ ਫਲ ਵੀ ਕਿਹਾ ਜਾਂਦਾ।
ਅੱਛਾ, ਬਿੱਛੂ ਫਲ ਜੀ ਇਹ ਹੈਗਾ ਤਾਂ ਜੀ, ਇਹ ਹੈਗਾ ਤਾਂ ਇਹ ਇਹ ਜਿਵੇਂ ਕਾਂ ਨਹੀਂ ਹੁੰਦਾ ਜੀ, ਕਾਂ ਕਾਂ ਦੀ ਨਾਸ ਹੁੰਦੀ ਹੈ ਜੀ।
ਹਾਂ, ਕਿਉਂਕਿ ਇਹਦੇ ਜਿਹੜੇ ਹਾਂਜੀ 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 ਇਹਨੂੰ ਕਾਂ ਇਹਨੂੰ ਕਾਂ ਫਲ ਵੀ ਕਿਹਾ ਜਾਂਦਾ।
ਅੱਛਾ
ਇਹਦੇ ਨਾਂ ਬਹੁਤ ਹੈਗੇ ਨੇ, ਬਟ ਇਹਦਾ ਜਿਹੜਾ ਫਾਇਦਾ ਨਾ, ਇਹਦਾ ਫਾਇਦਾ ਇੰਨਾ ਕੁ ਅਮੇਜ਼ਿੰਗ ਹੈ, ਇੰਨਾ ਕੁ ਵਧੀਆ ਫਾਇਦਾ ਇਹਦਾ, ਤੁਸੀਂ ਇਹਦੇ ਫਾਇਦੇ ਸੁਣੋਗੇ ਤੁਸੀਂ ਹੈਰਾਨ ਹੋ ਜਾਓਗੇ। ਹੁਣ ਦੇਖੋ ਆਹ ਜਿਹੜੀ ਚੀਜ਼ ਹੈ, ਜਿਹੜਾ ਡੰਗ ਹੈ, ਆਹ ਇੰਨਾ ਪਾਵਰਫੁੱਲ ਹੈ, ਤੁਸੀਂ ਕਿਸੇ ਵੀ ਚੀਜ਼ ਦੇ ਵਿੱਚ ਸੁਰਾਖ ਕੱਢ ਸਕਦੇ ਹੋ ਇਹਨਾਂ।
ਅੱਛਾ ਜੀ, ਮਤਲਬ ਦੇਖਣ ਨੂੰ ਤਾਂ ਬੜਾ ਬਾਰੀਕ ਜਿਹਾ ਲੱਗਦਾ ਜੀ।
ਹਾਂ, ਮੈਂ ਇਹਨੂੰ ਮੇਰੇ ਨਜ਼ਰ ਨਾਲ ਇਹ ਜਿੱਦਾਂ ਸ਼ੇਰ ਦਾ ਪੰਜਾ ਹੁੰਦਾ ਨਾ, ਸ਼ੇਰ ਦੇ ਪੰਜੇ ਵਾਲਾ ਸਿਸਟਮ ਹੈ ਸੇਮ, ਵੀ ਜਿਹੜੇ ਵੀ ਬੰਦੇ ਨੂੰ ਇਹਦਾ ਇਸਤੇਮਾਲ ਕਰਨਾ ਸਹੀ ਤਰ੍ਹਾਂ ਆ ਗਿਆ, ਉਹਦੀ ਲਾਈਫ, ਉਹਦੀ ਜਿਹੜੀ ਵਿਆਹਤਾ ਜ਼ਿੰਦਗੀ ਹੈ, ਉਹਦਾ ਜਿਹੜਾ ਸਰੀਰ ਹੈ ਉਹ ਇੱਦਾਂ ਦਾ ਹੋ ਜਾਏਗਾ ਵੀ ਜਿੱਦਾਂ ਸ਼ੇਰ ਹੁੰਦਾ।
ਹਾਂਜੀ, ਠੀਕ ਹੈ। ਹੂੰ
ਜਿੱਦਾਂ ਪੰਜਾਬੀ 'ਚ ਕਹੀਦਾ ਨਾ ਵੀ ਜਿੰਨੀ ਸ਼ੇਰ 'ਚ ਜਾਨ ਹੁੰਦੀ ਨਾ, ਉਨੀ ਜਾਨ ਆ ਜਾਏਗੀ। ਜਿਹੜੀ ਕਮਜ਼ੋਰੀ ਏ ਉਹਦਾ ਨਾਸ ਕਰ ਦੇਗਾ।
ਕਿਵੇਂ ਦੀ ਕਮਜ਼ੋਰੀ ਦਾ?
ਕਮਜ਼ੋਰੀ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਸਰੀਰ ਸਾਡਾ ਫਿੱਟ ਹੋਏਗਾ, ਸਰੀਰ ਦੇ ਵਿੱਚ ਜਾਨ ਹੋਏਗੀ ਤੇ ਅਸੀਂ ਕੋਈ ਆਪਣੇ ਪਾਰਟਨਰ ਨੂੰ ਖੁਸ਼ ਕਰ ਸਕਦੇ ਹਾਂ, ਪਾਰਟਨਰ ਨੂੰ ਸੈਟਿਸਫਾਈ ਕਰ ਸਕਦੇ ਹਾਂ, ਪਾਰਟਨਰ ਮੂਹਰੇ ਸ਼ਰਮਿੰਦਾ ਨਹੀਂ ਹੋਵਾਂਗੇ। ਜੇ ਸਰੀਰ ਦੇ ਵਿੱਚ ਜਾਨ ਹੀ ਹੈ ਨਹੀਂ, ਜੇ ਅਸੀਂ ਕਹੀਏ ਵੀ ਆ ਕੇ, ਜਿੱਦਾਂ ਤੁਹਾਨੂੰ ਹੁਣ ਐਗਜ਼ਾਮਪਲ ਦੇ ਕੇ ਹਟਿਆ ਵਾਂ ਮੈਂ ਭਾਈ ਸਾਹਿਬ ਵਾਲੀ, ਵੀ ਜੇ ਆ ਕੇ ਤੁਸੀਂ ਡਿੱਗ ਹੀ ਪੈਣਾ ਮੰਜੇ 'ਤੇ, ਤੁਹਾਡੇ ਅੰਦਰ ਜਾਨ ਹੀ ਹੈ ਨਹੀਂ ਵੀ ਮੈਂ ਉੱਠ ਕੇ ਬਹਿ ਕੇ ਰੋਟੀ ਖਾ ਲਵਾਂ, ਤੇ ਤੁਸੀਂ ਕੀ ਕਰ ਲੈਣਾ? ਇਹ ਫਰੂਕੀ ਸਾਹਿਬ ਬੜਾ ਸੀਰੀਅਸ ਵਿਸ਼ਾ ਹੈਗਾ। ਇੱਥੇ ਇੰਡੀਆ ਦੇ ਵਿੱਚ ਵੀ ਆਪਾਂ ਗੱਲ ਕਰੀਏ, ਵੀਹ ਤੋਂ ਪੱਚੀ ਸਾਲ ਦੇ ਜਿਹੜੇ ਮੁੰਡੇ ਨੇ, ਜਿਹੜੇ ਅਜੇ ਜਵਾਨੀ ਦੇ ਵਿੱਚ ਜਿਨ੍ਹਾਂ ਨੇ ਪੈਰ ਰੱਖਿਆ, ਉਹਨਾਂ ਦੀਆਂ ਹੱਡੀਆਂ ਦਰਦ ਕਰਦੀਆਂ ਪਈਆਂ, ਉਹਨਾਂ ਦੇ ਗਿੱਟੇ ਦਰਦ ਕਰਦੇ ਪਏ ਨੇ, ਉਹਨਾਂ ਦੇ ਗੋਡੇ ਦਰਦ ਕਰਦੇ ਪਏ ਨੇ, ਠੰਡ ਦੇ ਵਿੱਚ ਕੰਬਦੇ ਨੇ, ਦੋ ਦੋ ਪਜਾਮੀਆਂ ਪਾ ਪਾ ਕੇ ਤੁਰੇ ਫਿਰਦੇ ਨੇ।
ਕਾਰਨ ਕੀ ਮੰਨਦੇ ਹੋ ਤੁਸੀਂ ਡਾਕਟਰ ਸਾਹਿਬ, ਆਪਣੀ ਤੁਹਾਡੀ ਪ੍ਰੈਕਟਿਸ ਦੇ ਵਿੱਚੋਂ ਕਾਰਨ ਕੀ ਸਾਹਮਣੇ ਆਇਆ ਹੈ ਕਿ ਦਰਦਾਂ ਕਰਕੇ ਜਿਹੜੇ ਸਾਡੇ ਬੰਦੇ ਹੈਗੇ ਨੇ ਵਿਆਹੁਤਾ ਸੁੱਖ ਲੈਣ ਤੋਂ, ਸਾਰਾ ਕੁਝ ਠੀਕ ਆ ਉਹਨਾਂ ਦਾ, ਲੇਕਿਨ ਦਰਦਾਂ ਕਰਕੇ ਵਿਆਹੁਤਾ ਸੁੱਖ ਲੈਂਦੇ ਹੀ ਨਹੀਂ?
ਦੇਖੋ ਹੁਣ ਫਰੂਕੀ ਸਾਹਿਬ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ। ਤੁਸੀਂ ਘਰ 'ਚ ਬੂਟੇ ਲਾਏ ਨੇ, ਬੂਟਿਆਂ ਨੂੰ ਟਾਈਮ ਸਿਰ ਧੁੱਪ ਦਿੰਦੇ ਹੋ, ਠੀਕ ਹੈ, ਉਹਨਾਂ ਨੂੰ ਜਿਹੜੀ ਖਾਦ ਦੀ ਲੋੜ ਹੁੰਦੀ ਖਾਦ ਪਾਉਂਦੇ ਹੋ, ਪਾਣੀ ਦਿੰਦੇ ਹੋ।
ਜੀ ਜੀ ਬਿਲਕੁਲ ਠੀਕ ਹੈ ਜੀ।
ਜੇ ਬੂਟੇ ਨੂੰ ਤੁਸੀਂ ਸਾਰਾ ਕੁਝ ਕੇਅਰ ਕਰਦੇ ਹੋ, ਤੇ ਅਸੀਂ ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਇਹਨਾਂ ਚੀਜ਼ਾਂ ਦੀ ਸਮਝ ਚਾਹੀਦੀ ਹੈ ਨਾ ਵੀ ਉਹਨਾਂ ਨੇ ਧੁੱਪੇ ਬਹਿਣਾ, ਉਹਨਾਂ ਨੂੰ ਧੁੱਪ ਚਾਹੀਦੀ ਹੈ, ਠੀਕ ਹੈ।
ਹੂੰ
ਜੇ ਧੁੱਪ 'ਚ ਨਹੀਂ ਬੈਠਣਗੇ ਹੱਡੀਆਂ ਨੂੰ ਤਾਕਤ ਕਿੱਦਾਂ ਮਿਲੇਗੀ? ਨਹੀਂ ਨਾ ਮਿਲੇਗੀ। ਹੱਡੀਆਂ ਦੇ ਵਿੱਚ ਵਾਯੂ ਵੱਧ ਜਾਂਦੀ ਹੈ, ਹਵਾ ਵੱਜ ਜਾਂਦੀ ਹੈ। ਜਦੋਂ ਹਵਾ ਵੱਜ ਜਾਂਦੀ ਬਾਡੀ ਦੇ ਵਿੱਚ ਤੇ ਉਦੋਂ ਇਹ ਚੀਜ਼ਾਂ ਜਿਹੜੀਆਂ, ਇਹ ਸਾਰੀਆਂ ਜਿਹੜੀਆਂ ਹੈਗੀਆਂ ਨਾ ਪ੍ਰੋਬਲਮਸ ਹੈਗੀਆਂ, ਇਹ ਸ਼ੁਰੂ ਹੁੰਦੀਆਂ ਇੰਡਾਈਜੈਸ਼ਨ ਤੋਂ।
ਓਕੇ।
ਇੰਡਾਈਜੈਸ਼ਨ ਤੋਂ ਇੰਡਾਈਜੈਸ਼ਨ ਹੁੰਦੀ ਕਿਉਂ ਹੈ? ਕਿਉਂਕਿ ਘਰ ਦਾ ਖਾਣਾ ਨਹੀਂ ਖਾਣਾ। ਜੇ ਘਰ ਦਾ ਖਾਣਾ ਮਿਲਦਾ ਪਿਆ ਤੇ ਨਾਲ ਉਹਦੇ ਸੈਲਡ ਨਹੀਂ ਖਾਣਾ, ਸੈਲਡ ਨਹੀਂ ਜਾਏਗਾ ਅੰਦਰ ਤੇ ਫਾਈਬਰ ਨਹੀਂ ਜਾਏਗਾ, ਫਾਈਬਰ ਨਹੀਂ ਜਾਏਗਾ ਤੇ ਜਿਹੜੀ ਅਪਚ ਦੀ ਪ੍ਰੋਬਲਮ ਆਏਗੀ ਵੀ ਖਾਧਾ ਪੀਤਾ ਪਚਣਾ ਨਹੀਂ, ਖਾਧਾ ਪੀਤਾ ਪਚਣਾ ਨਹੀਂ, ਉਹਦੇ ਤੋਂ ਢੇਰ ਸਾਰੀਆਂ ਬਿਮਾਰੀਆਂ, ਤੁਹਾਨੂੰ ਪਤਾ ਹੀ ਹੈ ਵੀ ਪੇਟ ਖਰਾਬ ਹੋਣ ਨਾਲ ਕਿੰਨੀਆਂ ਬਿਮਾਰੀਆਂ ਆ ਜਾਂਦੀਆਂ।
ਹੂੰ ਹੂੰ ਠੀਕ ਹੈ।
ਫਿਰ ਉਸ ਤੋਂ ਬਾਅਦ ਕਨਸਟੀਪੇਸ਼ਨ ਦੀ ਪ੍ਰੋਬਲਮ ਆਏਗੀ। ਕਨਸਟੀਪੇਸ਼ਨ ਤੋਂ ਬਾਅਦ ਹੌਲੀ ਹੌਲੀ ਜਦੋਂ ਤੁਹਾਡਾ ਪੇਟ ਅਪਸੈਟ ਹੋ ਗਿਆ ਤੇ ਤੁਹਾਡੀਆਂ ਹੱਡੀਆਂ ਨੇ ਅਪਸੈਟ ਹੋਣਾ ਹੀ ਹੋਣਾ, ਕਿਉਂਕਿ ਜਿਹੜੀਆਂ ਜਿਹੜੀਆਂ ਚੀਜ਼ਾਂ ਹੱਡੀਆਂ ਨੂੰ ਚਾਹੀਦੀਆਂ, ਜਿਹੜਾ ਪ੍ਰੋਟੀਨ ਚਾਹੀਦਾ, ਜਿਹੜੇ ਮਿਨਰਲਸ ਚਾਹੀਦੇ ਨੇ, ਜਿਹੜੇ ਵਿਟਾਮਿਨਸ ਚਾਹੀਦੇ ਨੇ ਹੱਡੀਆਂ ਨੂੰ ਮਜ਼ਬੂਤ ਰੱਖਣ ਲਈ, ਉਹ ਚੀਜ਼ਾਂ ਹੱਡੀਆਂ ਨੂੰ ਨਹੀਂ ਮਿਲਣਗੀਆਂ ਤੇ ਹੱਡੀਆਂ ਦੇ ਵਿੱਚ ਦਰਦ ਹੋਣੀ ਹੋਣੀ ਹੈ।
ਹੂੰ
ਹੱਡੀਆਂ ਦੇ ਵਿੱਚ ਦਰਦ ਹੋਣੀ ਸ਼ੁਰੂ ਹੋ ਗਈ ਤਾਂ ਸਮਝੋ ਤੁਹਾਨੂੰ ਜਵਾਨੀ ਦੇ ਵਿੱਚ ਹੀ ਬੁਢਾਪਾ ਆ ਗਿਆ।
ਓਕੇ, ਜੀ ਜੀ ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ, ਇਹ ਨੁਸਖਾ ਫਾਰਮੂਲਾ ਤੁਸੀਂ ਦੱਸ ਦਿੱਤਾ ਵੀ ਕਿਸੇ ਕਿਸ ਉੱਤੇ ਕੰਮ ਕਰਨਾ, ਤੇ ਨੁਸਖਾ ਫਾਰਮੂਲਾ ਇਹ ਸਾਨੂੰ ਤੁਸੀਂ ਤਾਂ ਚਲੋ ਲੱਭ ਲੈਂਦੇ ਹੋ, ਤੇ ਸਾਡੇ ਜਿਹੜੇ ਦਰਸ਼ਕ ਹੈਗੇ ਨੇ ਇਹ ਆਮ ਮਿਲ ਜਾਂਦਾ ਜੀ ਕਾਂਫਲ ਜਾਂ ਕਾਕਨਾਸਾ, ਤੁਸੀਂ ਇਹਨੂੰ ਕਹਿ ਰਹੇ ਹੋ ਬਾਗ ਨਖੀ?
ਦੇਖੋ ਜੀ, ਕੋਈ ਵੀ ਚੀਜ਼ ਹੈ ਉਹਦੇ ਲਈ ਥੋੜ੍ਹੀ ਬਹੁਤੀ ਮਿਹਨਤ ਤੇ ਆਪਾਂ ਨੂੰ ਕਰਨੀ ਪੈਂਦੀ ਹੈ, ਤੇ ਜੇ ਤੁਸੀਂ ਇਹਨੂੰ ਲੱਭਣ ਤੇ ਆ ਜਾਓਗੇ, ਜਿੱਦਾਂ ਮੈਂ ਲੱਭਿਆ ਉੱਦਾਂ ਤੁਸੀਂ ਵੀ ਲੱਭ ਲਓਗੇ।
ਠੀਕ ਹੈ, ਠੀਕ ਹੈ,
ਹੁਣ ਇਹਨੂੰ ਤੁਸੀਂ ਕਾਂ ਫਲ ਕਰਕੇ ਜਾਂ ਕਿਸੇ ਵੀ ਚੀਜ਼ ਤੇ ਕਰਕੇ ਔਨਲਾਈਨ ਵੀ ਲੱਭ ਸਕਦੇ ਹੋ।
ਓਕੇ,
ਜਿਹੜੇ ਜਿਹੜੇ ਮੇਰੇ ਵੀਰ ਔਨਲਾਈਨ ਦੇ ਸ਼ੌਕੀਨ ਨੇ ਜਾਂ ਜਿਹੜੇ ਨੈੱਟ ਦੇ ਉੱਤੇ ਐਮਾਜ਼ੋਨ ਤੋਂ ਜਾਂ ਦੂਜੀਆਂ ਕਿਸੇ ਸ਼ੋਪਿੰਗ ਸਾਈਟ ਤੋਂ ਸਮਾਨ ਮੰਗਵਾਉਂਦੇ ਨੇ, ਉਹ ਔਨਲਾਈਨ ਲੱਭ ਲੈਣ, ਉਹਨਾਂ ਨੂੰ ਲੱਭ ਜਾਏਗਾ ਔਨਲਾਈਨ। ਨਹੀਂ ਤੇ ਬਾਜ਼ਾਰ ਦੇ ਵਿੱਚ ਆਮ ਜਿੱਥੋਂ ਪੂਜਾ ਦਾ ਸਮਾਨ ਮਿਲਦਾ ਜਾਂ ਜਿੱਥੋਂ ਆਪ ਮਸਾਲੇ ਮਿਲਦੇ ਨੇ, ਉਹਨਾਂ ਦੇ ਕੋਲੋਂ ਅਵੇਲੇਬਲ ਹੁੰਦਾ, ਕੋਈ ਏਡੀ ਗੱਲ ਨਹੀਂ ਹੈਗੀ।
ਜੀ ਜੀ, ਠੀਕ ਹੈ,
ਤੁਸੀਂ ਉਹਨੂੰ ਕਾਂ ਫਲ ਕਹਿ ਕੇ ਜਾਂ ਕਾਕਨਾਸਾ ਕਹਿ ਕੇ ਲੱਭ ਸਕਦੇ ਹੋ।
ਜੀ ਜੀ ਜੀ।
ਪਰ
ਪਰ ਤੁਸੀਂ ਇਹਨੂੰ ਕਹਿ ਰਹੇ ਹੋ ਕਿ ਇਹ ਤੁਹਾਡੇ ਮੁਤਾਬਕ ਇਹ ਸ਼ੇਰ ਹੈ, ਸ਼ੇਰ ਸ਼ੇਰ ਪੰਜੇ ਵਾਲੀ ਚਾਹ ਤੁਸੀਂ ਅੱਜ ਪਿਲਾਉਣ ਲੱਗੇ ਹੋ।
ਹਾਂਜੀ ਹਾਂਜੀ, ਸ਼ੇਰ ਪੰਜੇ ਵਾਲੀ ਚਾਹ।
ਸ਼ੇਰ ਪੰਜਾ ਕਿਉਂ ਜੀ?
ਦੇਖੋ ਜੀ, ਆਹ ਜਿਹੜਾ ਆਹ ਜਿਹੜੀ ਚੀਜ਼ ਬਣੀ ਹੈ, ਆਹ ਜਿਹੜੇ ਉਹਦੇ ਤਿੱਖੇ ਨਹੁੰ ਬਣੇ ਨੇ, ਇਹ ਸ਼ੇਰ ਦੇ ਪੰਜੇ ਨਾਲੋਂ ਘੱਟ ਥੋੜ੍ਹਾ ਨੇ।
ਹਾਂਜੀ, ਅੱਛਾ,
ਜਿੰਨੀ ਜਾਨ ਸ਼ੇਰ ਦੇ ਪੰਜੇ ਦੇ ਵਿੱਚ ਹੁੰਦੀ ਹੈ, ਉਨੀ ਜਾਨ ਇਸ ਜੜੀ ਬੂਟੀ ਦੇ ਵਿੱਚ ਪਰਮਾਤਮਾ ਨੇ ਦਿੱਤੀ ਹੈ।
ਓਕੇ,
ਸਿਰਫ ਆਪਾਂ ਇਹਨੂੰ ਇਹਦਾ ਜਿਹੜਾ ਫਾਇਦਾ ਉਹ ਤੁਹਾਨੂੰ ਦੱਸਣ ਲਈ ਆਏ ਹਾਂ, ਬੈਨੀਫਿਟ ਦੱਸਣ ਲਈ ਆਏ ਹਾਂ।
ਹੂੰ
ਸਾਡਾ ਮੇਰਾ ਇਹਦੇ 'ਚ ਕੋਈ ਪਰਸਨਲ ਸਵਾਰਥ ਨਹੀਂ ਹੈਗਾ, ਮੇਰਾ ਕੋਈ ਪਰਸਨਲ ਸਵਾਰਥ ਨਹੀਂ ਹੈਗਾ।
ਹੂੰ,
ਮੈਂ ਕੋਈ ਇੱਥੇ ਆਪਣੇ ਪ੍ਰੋਡਕਟ ਦੀ ਪ੍ਰਮੋਸ਼ਨ ਨਹੀਂ ਕਰਨ ਆਇਆ, ਸਿਰਫ ਇੱਕ ਤੁਹਾਨੂੰ ਅਵੇਅਰਨੈਸ ਦੇਣ ਆਇਆ ਵਾਂ ਵੀ ਆਹ ਚੀਜ਼ਾਂ ਨੂੰ ਜੇ ਤੁਸੀਂ ਲਾਈਫ ਦੇ ਵਿੱਚ ਇੰਪਲੀਮੈਂਟ ਕਰੋਗੇ ਤੁਹਾਨੂੰ ਢੇਰ ਸਾਰੇ ਫਾਇਦੇ ਹੋਣਗੇ, ਜਿਹੜੇ ਜਿਹੜੇ ਫਾਇਦੇ ਤੁਸੀਂ ਇਮੈਜਿਨ ਨਹੀਂ ਕੀਤੇ।
ਠੀਕ ਹੈ
ਹੁਣ ਸੁਣ ਲਓ ਕੀ ਕੀ ਫਾਇਦੇ ਹੋਣ ਵਾਲੇ ਨੇ।
ਜੀ,
ਸਭ ਤੋਂ ਪਹਿਲੇ ਨੰਬਰ ਤੇ ਇਹਨੇ ਤੁਹਾਡੀ ਇਮਿਊਨਿਟੀ ਬੂਸਟ ਕਰਨੀ ਹੈ, ਜਿਹੜੇ ਕਿ ਰੋਗ ਨਾਲ ਲੜਨ ਦੀ ਜਿਹੜੀ ਸ਼ਕਤੀ ਹੁੰਦੀ ਹੈ ਉਹ ਤੁਹਾਡੀ ਇਮਿਊਨਿਟੀ ਬੂਸਟ ਕਰਨੀ ਹੈ। ਦੂਜੇ ਨੰਬਰ ਤੇ ਇਹਨੇ ਤੁਹਾਡੇ ਪੱਠਿਆਂ ਨੂੰ ਜਾਨ ਦੇਣੀ ਹੈ, ਹੱਡੀਆਂ ਨੂੰ ਜਾਨ ਦੇਣੀ ਹੈ, ਤੁਹਾਡੇ ਸਰੀਰ ਦੇ ਪੂਰੇ ਸਟਰਕਚਰ ਨੂੰ ਜਾਨ ਦੇਣੀ ਹੈ। ਫਿਰ ਜਿੰਨਾ ਮੇਰੇ ਵੀਰਾਂ ਨੂੰ ਲੋ ਲਿਬੀਡੋ ਦੀ ਪ੍ਰੋਬਲਮ ਹੈ, ਜਿਨ੍ਹਾਂ ਦੇ ਵਿੱਚ ਕਰੰਟ ਨਹੀਂ ਆਉਂਦਾ, ਜਿਹੜੇ ਸਰਦੀਆਂ ਦੇ ਵਿੱਚ ਸੁੰਗੜੇ ਹੋ ਕੇ ਇਕੱਠੇ ਹੋ ਕੇ ਬੈਠੇ ਰਹਿੰਦੇ ਨੇ, ਉਹ ਕਹਿੰਦੇ ਵੀ ਸਰੀਰ ਇੰਨਾ ਕੁ ਜ਼ਿਆਦਾ ਸੁੰਨ ਹੋ ਗਿਆ, ਸੁੰਗੜ ਗਿਆ, ਕੀ ਪਤਾ ਹੀ ਨਹੀਂ ਲੱਗਦਾ। ਜਦੋਂ ਪਾਰਟਨਰ ਮੂਹਰੇ ਜਾਂਦੇ ਆ ਤੇ ਤਾਕਤ ਨਹੀਂ ਆਉਂਦੀ ਸਰੀਰ ਦੇ ਵਿੱਚ, ਕਰੰਟ ਨਹੀਂ ਆਉਂਦਾ।
ਠੀਕ ਹੈ,
ਤੇ ਸਭ ਤੋਂ ਜਿਹੜੀ ਮੇਨ ਚੀਜ਼ ਏ, ਇਹ ਹਾਰਮੋਨ ਜਿਹੜਾ ਟੈਸਟੋਸਟੇਰੋਨ ਹੁੰਦਾ, ਜਿਹੜਾ ਰਿਸਪੌਂਸੀਬਲ ਹੁੰਦਾ, ਸਾਰਾ ਆਪਾਂ ਸੰਬੰਧ ਬਣਾਉਂਦੇ ਆ, ਉਹਦੇ ਵਿੱਚ ਟਾਈਮਿੰਗ ਦੇ ਨਾਲ ਸੰਬੰਧ ਹੁੰਦਾ, ਤੁਹਾਡੀ ਮੋਟਿਲਿਟੀ ਦੇ ਨਾਲ ਸੰਬੰਧ ਹੁੰਦਾ, ਤੁਹਾਡੇ ਸਪਰਮ ਕਾਊਂਟ ਦੇ ਉੱਤੇ ਸੰਬੰਧ ਹੁੰਦਾ, ਉਹ ਸਾਰੀਆਂ ਚੀਜ਼ਾਂ ਨੂੰ ਇਹ ਇਨਕਰੀਜ਼ ਕਰਦਾ ਜੀ।
ਜੀ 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 ਜੀ।
ਹਾਂਜੀ,
ਅੱਛਾ, ਤੇ ਫਿਰ ਇਹ ਨੁਸਖਾ ਫਾਰਮੂਲਾ ਕਿਵੇਂ ਚੱਬਣਾ ਜੀ, ਚੱਬ ਕੇ ਖਾਣਾ ਹੈ, ਕੀ ਕਰਨਾ ਹੈ ਜੀ ਇਹਨੂੰ, ਜਾਂ ਇਹਦਾ ਪਾਊਡਰ ਬਣਾ ਕੇ ਖਾਣਾ ਹੈ, ਕੀ ਕਰਨਾ?
ਇਹਨੂੰ ਇਹਨੂੰ ਪਾਊਡਰ ਨਹੀਂ ਬਣਾਉਣਾ, ਇਹਨੂੰ ਚੱਬਣਾ ਨਹੀਂ, ਇਹਦਾ ਸੌਖਾ, ਬਹੁਤ ਸੌਖਾ ਤਰੀਕਾ ਦੱਸਣ ਲੱਗਾ ਵਾਂ।
ਜੀ ਜੀ ਬਿਲਕੁਲ।
ਅਸੀਂ ਚਾਹ ਪੀਂਦੇ ਹਾਂ, ਚਾਹ ਪੀਣੀ ਬੰਦ ਕਰੋ ਤੇ ਇਹਨੂੰ ਲੈਣਾ ਸ਼ੁਰੂ ਕਰੋ ਤੇ ਜ਼ਿੰਦਗੀ ਦੇ ਵਿੱਚ ਸੁਧਾਰ ਦੇਖੋ।
ਹੂੰ, ਕੀ ਬਾਤ।
ਤੁਸੀਂ ਆਪ ਕਹੋਗੇ, ਤੁਸੀਂ ਨਹੀਂ ਪੀਂਦੇ ਸਾਰ ਨਹੀਂ ਹੋਏਗਾ ਫਰੂਕੀ ਸਾਹਿਬ, ਇਹ ayurveda ਏ, ਇਹ ਸਲੋ ਸਲੋ ਫਾਇਦਾ ਕਰਦਾ।
ਕਿੰਨੇ ਟਾਈਮ 'ਚ ਜੀ ਪੀਂਦੇ ਸਾਰ ਹੋਊਗਾ ਫਰਕ ਕੁਝ? ਹੂੰ,
ਇੱਕ ਇੱਕ ਪੌੜੀ ਕਰਕੇ ਚੜ੍ਹਨਾ ਆਪਾਂ, ਇਕੱਠੀਆਂ ਨਹੀਂ ਪੌੜੀਆਂ ਚੜ੍ਹਨੀਆਂ, ਡਿੱਗਾਂਗੇ ਮੂੰਹ ਭਾਰ।
ਠੀਕ ਹੈ, ਠੀਕ ਹੈ,
ਇਹ ਸਲੋ ਸਲੋ ਫਾਇਦਾ ਕਰੇਗਾ, ਪੰਦਰਾਂ ਵੀਹ ਦਿਨਾਂ ਦੇ ਵਿੱਚ ਪ੍ਰੋਪਰ ਆਪਾਂ ਨੂੰ ਰਿਜ਼ਲਟ ਮਿਲੇਗਾ। ਜਿਹੜੀਆਂ ਜਿਹੜੀਆਂ ਚੀਜ਼ਾਂ ਮੈਂ ਪ੍ਰੋਮਿਸ ਕਰਦਾ ਪਿਆ, ਇਹ ਚੀਜ਼ਾਂ ਪ੍ਰੈਕਟੀਕਲ ਕਰਕੇ ਦੇਖੀਆਂ ਹੋਈਆਂ ਆਲਰੇਡੀ।
ਓਕੇ,
ਇਹ ਇਹ ਚੀਜ਼ਾਂ ਅਸੀਂ ਵਰਤ ਕੇ ਇਹਨਾਂ ਦੇ ਰਿਜ਼ਲਟ ਲੈ ਕੇ ਫਿਰ ਤੁਹਾਡੇ ਮੂਹਰੇ ਕੋਈ ਚੀਜ਼ ਲੈ ਕੇ ਆਈਦੀ ਹੈ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਇਸਤੇਮਾਲ ਫਿਰ ਇਹਨੂੰ ਕਿਵੇਂ ਕਰਨਾ ਜੀ, ਚਾਹ 'ਚ ਪਾਉਣਾ?
ਸੌਖਾ ਤਰੀਕਾ ਇਹ ਵੇ ਕਿ ਪਹਿਲਾਂ ਇੱਕ ਗਲਾਸ ਪਾਣੀ ਲਓ।
ਠੀਕ ਹੈ,
ਆਹ ਦੇਖੋ ਜੀ, ਇੰਨਾ ਪਾਣੀ ਆਪਾਂ ਲੈਣਾ ਜੀ,
ਇੱਕ ਗਲਾਸ ਪਾਣੀ ਹੋ ਗਿਆ।
ਇੱਕ ਗਲਾਸ ਪਾਣੀ ਹੋ ਗਿਆ ਜੀ।
ਠੀਕ ਹੈ,
ਇਹ ਪਾਣੀ ਨੂੰ ਲੈ ਕੇ ਤੁਸੀਂ ਇਹ 'ਚ ਪਾ ਦੇਣਾ ਜੀ ਪੈਨ ਦੇ ਵਿੱਚ।
ਠੀਕ ਹੈ,
ਜਦੋਂ ਪਾਣੀ ਗਰਮ ਹੋ ਗਿਆ, ਜਦੋਂ ਪਾਣੀ ਦੇ ਵਿੱਚੋਂ ਭਾਫ ਨਿਕਲਣ ਲੱਗ ਪਈ, ਉਦੋਂ ਆਪਾਂ ਪਾਣੀ ਨੂੰ ਉਹਦੇ ਵਿੱਚ ਆਪਾਂ ਚਾਰ ਪੀਸ ਪਾਣੇ ਨੇ।
ਹਾਂਜੀ। ਸਿਰਫ ਚਾਰ?
ਚਾਰ ਪੀਸ, ਬਿਲਕੁਲ ਚਾਰ ਪੀਸ।
ਠੀਕ ਹੈ,
ਆਹ ਦੇਖੋ ਜੀ, ਇੱਕ, ਦੋ, ਤਿੰਨ ਤੇ ਚਾਰ।
ਠੀਕ ਹੈ ਜੀ। ਅੱਛਾ, ਹੋ ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਪਾਣੀ ਜਦੋਂ ਤੱਕ ਗਰਮ ਹੁੰਦਾ ਹੈ, ਹੋਰ ਕੀ ਫਾਇਦੇ ਸਾਡੇ ਬਾਡੀ ਨੂੰ ਹੋਣ ਵਾਲੇ ਨੇ ਆਲ ਓਵਰ ਇਸ ਸ਼ੇਰ ਦੀ ਚਾਹ ਨਾਲ, ਸ਼ੇਰ ਪੰਜੇ ਦੀ ਚਾਹ ਨਾਲ?
ਚਾਰ। ਹਾਂਜੀ, ਦੇਖੋ ਜੀ, ਜਿਹੜਾ ਕਹਿੰਦਾ ਨਾ ਵੀ ਮੈਨੂੰ ਸਾਰੀ ਦਿਹਾੜੀ ਡਕਾਰ ਆਉਂਦੇ ਰਹਿੰਦੇ ਨੇ, ਮੇਰਾ ਖਾਧਾ ਪੀਤਾ ਇੱਥੇ ਅੜਿਆ ਰਹਿੰਦਾ, ਉਹ ਥੱਲੇ ਜਾਂਦਾ ਹੀ ਨਹੀਂ, ਜਾਂ ਮੈਨੂੰ ਡਕਾਰ ਆਉਂਦੇ ਰਹਿੰਦੇ ਨੇ, ਜਾਂ ਮੇਰੀ ਗੈਸ ਨਿਕਲਦੀ ਰਹਿੰਦੀ ਹੈ, ਮੈਂ ਕਿਤੇ ਜਾ ਕੇ ਬੈਠਦਾ ਵਾਂ, ਉੱਥੇ ਇੰਨੀ ਬਦਬੂ ਆਉਂਦੀ ਹੈ ਵੀ ਮੈਨੂੰ ਲੋਕੀ ਕਹਿੰਦੇ ਭਾਈ ਤੂੰ ਉੱਠ ਕੇ ਪਰੇ ਹੋ ਜਾ ਥੋੜ੍ਹਾ ਜਿਹਾ।
ਹੂੰ,
ਜਿਹੜਾ ਡਾਈਜੈਸ਼ਨ ਵਾਲਾ ਸਿਸਟਮ ਹੈ ਨਾ, ਉਹ ਵੀ ਇਹਨੇ ਗੁੱਡ ਕਰਨਾ, ਉਹ ਵੀ ਵਧੀਆ ਕਰ ਦੇਣਾ ਤੁਹਾਡਾ ਡਾਈਜੈਸ਼ਨ ਸਿਸਟਮ।
ਠੀਕ ਹੈ,
ਖਾਧਾ ਪੀਤਾ ਤੁਹਾਨੂੰ ਤੁਰੰਤ ਪਚਣਾ ਸ਼ੁਰੂ ਹੋ ਜਾਏਗਾ। ਬਸ ਸ਼ਰਤ ਇਹ ਵੇ ਕਿ ਜਿਹੜੀਆਂ ਜਿਹੜੀਆਂ ਗੱਲਾਂ ਮੈਂ ਸਮਝਾਈਆਂ ਨੇ, ਜੇ ਤੁਸੀਂ ਫਾਸਟ ਫਾਸਟ ਫੂਡ ਨੂੰ ਤਿਆਗ ਦੋਗੇ, ਚਾਹ ਪੀਣੀ ਜਿਹੜੇ ਦਿਹਾੜੀ 'ਚ ਕਈ ਵਾਰੀ ਛੇ ਛੇ ਸੱਤ ਸੱਤ ਕੱਪ ਚਾਹ ਪੀ ਲੈਂਦੇ ਨੇ, ਹੁਣ ਤੁਸੀਂ ਇਹ ਕਹੋ ਵੀ ਫਾਰਮੂਲੇ ਵੀ ਆਪਾਂ ਅਪਣਾਉਣੇ ਨੇ, ਆਪਾਂ ਪਰਹੇਜ਼ ਵੀ ਨਹੀਂ ਕਰਨੇ, ਤੇ ਉਹ ਚੀਜ਼ਾਂ ਫਿਰ ਕਿਸੇ ਹੱਦ ਤੱਕ ਕੰਮ ਘੱਟ ਕਰਦੀਆਂ ਜਾਂ ਨਹੀਂ ਕਰਦੀਆਂ।
ਠੀਕ ਹੈ
ਫਿਰ ਉਹਦੇ ਵਿੱਚ ਥੋੜ੍ਹੀ ਜਿਹੀ ਰਿਸਪੌਂਸੀਬਿਲਟੀ ਤੁਹਾਡੀ ਬਣਦੀ ਹੈ ਵੀ ਜਿਹੜੀਆਂ ਜਿਹੜੀਆਂ ਚੀਜ਼ਾਂ ਤੁਹਾਨੂੰ ਜਿੱਦਾਂ ਜਿੱਦਾਂ ਸਮਝਾਈਆਂ ਜਾਂਦੀਆਂ ਨੇ ਉੱਦਾਂ ਉੱਦਾਂ ਕਰੋਗੇ, ਜਾਂ ਮੇਰੇ ਨਾਲ ਫ੍ਰੀ ਵਿੱਚ ਬਿਲਕੁਲ ਫ੍ਰੀ 'ਚ ਸਲਾਹ ਲੈਣ ਲਈ, ਜਾਂ ਤੁਸੀਂ ਆਪਣੇ health ਦੇ ਕਿਸੇ ਵੀ ਵਿਸ਼ੇ ਨੂੰ ਡਿਸਕਸ ਕਰਨ ਲਈ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ।
ਜੀ ਜੀ।
ਮੇਰੇ ਨਾਲ ਸਲਾਹ ਮਸ਼ਵਰੇ ਦੀ ਕੋਈ ਫੀਸ ਨਹੀਂ।
ਭਾਫਾਂ ਨਿਕਲਣੇ ਸ਼ੁਰੂ ਹੋ ਗਏ ਡਾਕਟਰ ਸਾਹਿਬ।
ਦੇਖੋ ਜੀ, ਆਹ ਹੁਣ ਚਾਰ ਪੀਸ ਨੇ, ਇਹਨਾਂ ਨੂੰ ਆਪਾਂ ਇਹਦੇ ਵਿੱਚ
ਠੀਕ ਹੈ। ਕਦੋਂ ਤੱਕ ਇਹਨੂੰ ਉਬਾਲਣਾ ਜੀ ਆਪਾਂ?
ਇਹ ਉਦੋਂ ਤੱਕ ਉਬਾਲਣਾ ਜੀ ਆਪਾਂ ਜਦੋਂ ਤੱਕ ਜਿਹੜਾ ਪਾਣੀ ਹੈ ਅੱਧਾ ਨਾ ਰਹਿ ਜੇ।
ਹੂੰ। ਅੱਛਾ, ਮਤਲਬ ਇੱਕ ਗਲਾਸ ਅਸੀਂ ਪਾਣੀ ਪਾਉਣਾ, ਉਹਦੇ ਵਿੱਚ ਚਾਰ ਕੌਂਫਲ ਸਿੱਟ ਦੇਣੇ ਨੇ ਜਾਂ ਸ਼ੇਰ ਦਾ ਪੰਜਾ ਜਿਹਨਾਂ ਨੂੰ ਤੁਸੀਂ ਕਹਿ ਰਹੇ ਹੋ ਉਹ ਸੁੱਟ ਦੇਣਾ ਹੈ, ਜਿਹੜਾ ਕੁਦਰਤੀ ਸ਼ੇਰ ਦਾ ਪੰਜਾ, ਤੇ ਉਸ ਤੋਂ ਬਾਅਦ ਇਹਨੂੰ ਉਬਲਣ ਦੇਣਾ
ਬਿਲਕੁਲ ਜੀ ਬਿਲਕੁਲ।
ਜੀ।
ਆਹ ਦੇਖੋ ਜੀ ਉਬਲਦਾ ਪਿਆ।
ਠੀਕ ਹੈ। ਸੋ ਤੁਸੀਂ ਦੇਖੋ ਨੁਸਖਾ ਫਾਰਮੂਲਾ ਇੱਕਦਮ ਤਿਆਰ ਬਰ ਤਿਆਰ ਹੈਗਾ।
ਆਹ ਦੇਖੋ ਜੀ ਨਰਮ ਹੋਣਾ ਸ਼ੁਰੂ ਹੋ ਗਿਆ।
ਇਹ ਬਾਗ ਨਖੀ ਵਾਲੀ ਚਾਹ ਹੈਗੀ ਹੈ, ਪਰ ਡਾਕਟਰ ਸਾਹਿਬ ਇਹਨੂੰ ਕਹਿੰਦੇ ਨੇ ਕਿ ਬਾਗ ਨਖੀ ਦੀ ਬੂਟੀ ਹੈਗੀ ਹੈ, ਫਲ ਹੈਗਾ ਔਰ ਸ਼ੇਰ ਦੇ ਪੰਜੇ ਵਰਗਾ ਇਹਦਾ ਆਕਾਰ ਹੈ, ਇਸ ਕਰਕੇ ਸ਼ੇਰਾਂ ਵਾਲੀ ਚਾਹ ਹੈਗੀ ਹੈ ਜਿਹੜੀ ਉਹ ਬਣਾਉਣ ਲੱਗੇ ਨੇ। ਤੇ ਉਹਨਾਂ ਦਾ ਕਹਿਣਾ ਹੈ ਕਿ ਤੁਹਾਡੀ ਜਿਹੜੀ ਜ਼ਿੰਦਗੀ ਹੈਗੀ ਹੈ ਉਹਦੇ ਵਿੱਚ ਵੀ ਇੰਨੀ ਕੁ ਤਾਕਤ ਹੈ ਜਿਹੜੀ ਇਸ ਸ਼ੇਰ ਦੇ ਪੰਜੇ ਵਰਗਾ ਜਿਹੜਾ ਇਹ ਫਲ ਹੈਗਾ ਉਹਦੇ ਨਾਲ ਆ ਜਾਏਗੀ। ਜੀ ਜੀ ਡਾਕਟਰ ਸਾਹਿਬ, ਇਹਨੂੰ ਆਪਾਂ ਨੇ ਉਬਾਲ ਲਿਆ, ਟਾਈਮ ਕਿਉਂਕਿ ਬਹੁਤ ਜ਼ਿਆਦਾ ਲੱਗ ਜਾਣਾ ਹੈ, ਅਸੀਂ ਵੀਡੀਓ ਛੋਟੀ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ। ਹੁਣ ਜਿਸ ਤਰੀਕੇ ਨਾਲ ਜਦੋਂ ਹੀ ਪਾਣੀ ਇਹ ਅੱਧਾ ਰਹਿ ਗਿਆ ਇਸੇ ਤਰੀਕੇ ਨਾਲ ਬਸ, ਹੋਰ ਤਾਂ ਨਹੀਂ ਕੁਛ ਇਹਦੇ ਵਿੱਚ ਐਡ ਕਰਨਾ ਜੀ? ਜੀ
ਨਹੀਂ, ਹੋਰ ਨਹੀਂ ਕੁਛ ਵੀ ਜੀ ਐਡ ਕਰਨਾ, ਬਸ ਇਹਨੂੰ ਪੁਣ ਕੇ ਆਪਾਂ
ਜੀ ਜੀ। ਸੋ ਤੁਸੀਂ ਦੇਖੋ ਸਮੇਂ ਦੀ ਘਾਟ ਹੋਣ ਕਰਕੇ ਅਸੀਂ ਜਿਹੜਾ ਫਟਾਫਟ ਤੁਹਾਨੂੰ ਨੁਸਖਾ ਬਣਾ ਕੇ ਦਿਖਾਤਾ, ਤੇ ਤੁਸੀਂ ਇਹਦੇ ਵਿੱਚ ਜਿਹੜਾ ਅੱਧਾ ਕੁ ਗਲਾਸ ਬਸ ਜਦੋਂ ਰਹਿ ਗਿਆ ਤੇ ਉਸ ਤੋਂ ਬਾਅਦ ਇਹਦਾ ਤੁਸੀਂ ਇਸਤੇਮਾਲ ਕਰਨਾ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਤੇ ਪੂਰਾ ਗਲਾਸ ਸੀ, ਪੂਰੇ ਗਲਾਸ ਤੋਂ ਬਾਅਦ ਅਸੀਂ ਟਾਈਮ ਕਿਉਂਕਿ ਘੱਟ ਲਾਇਆ, ਪਰ ਤੁਸੀਂ ਇਹਨੂੰ ਅੱਧਾ ਕਰ ਲੈਣਾ ਹੈ। ਅੱਧਾ ਗਲਾਸ ਜਦੋਂ ਇਹ ਰਹਿ ਗਿਆ ਤਾਂ ਉਸ ਤੋਂ ਬਾਅਦ ਇਹਨੂੰ ਫਿਰ ਪੀਣ ਦਾ ਬੈਸਟ ਟਾਈਮ ਕਿਹੜਾ ਡਾਕਟਰ ਸਾਹਿਬ?
ਸਵੇਰੇ ਸੁੱਤੇ ਉੱਠਦਿਆਂ ਸਾਰ ਚੁਲੀ ਬਰੱਸ਼ ਕਰੇ ਬਿਨਾਂ, ਕਿਉਂਕਿ ਜਿਹੜੀ ਮੂੰਹ ਦੇ ਅੰਦਰ ਜਿਹੜੀ ਰਾਲ ਬਣਦੀ ਹੈ ਨਾ ਉਹ ਬਹੁਤ ਕੀਮਤੀ ਹੈ। ਜਦੋਂ ਤੁਹਾਡੇ ਅੰਦਰ ਜਿਹੜੀ ਫਸਟ ਮੂੰਹ ਦੇ ਅੰਦਰ ਬਣੀ ਹੋਈ ਰਾਲ ਤੁਹਾਡੇ ਅੰਦਰ ਜਾਂਦੀ ਹੈ, ਤੁਹਾਡੀਆਂ ਸੱਤਰ ਤੋਂ ਅੱਸੀ ਜਿਹੜੀਆਂ ਬਿਮਾਰੀਆਂ ਜਿਹੜੀਆਂ ਤੁਹਾਨੂੰ ਲੱਗ ਸਕਦੀਆਂ ਨੇ ਉਹਨਾਂ ਤੋਂ ਤੁਸੀਂ ਬਚ ਜਾਓਗੇ।
ਠੀਕ ਹੈ, ਠੀਕ ਹੈ।
ਹਾਂ, ਤੁਸੀਂ ਇਹ ਪਾਣੀ ਪੀਣ ਤੋਂ ਬਾਅਦ ਚੁਲੀ ਬਰੱਸ਼ ਜੋ ਵੀ ਤੁਸੀਂ ਕਰਦੇ ਹੋ ਜਾਂ ਦਾਤਨ ਕਰਦੇ ਹੋ, ਦਾਤਨ ਕਰਨਾ ਵੈਸੇ ਬੈਸਟ ਹੁੰਦਾ ਦੰਦਾਂ ਲਈ।
ਹੂੰ
ਜੇ ਤੁਸੀਂ ਕੁਛ ਵੀ ਕਰਦੇ ਹੋ ਇਹ ਇਹਨੂੰ ਕੰਜ਼ਿਊਮ ਕਰਨ ਤੋਂ ਬਾਅਦ ਕਰਨਾ ਆਪਾਂ, ਇਹਨੂੰ ਆਪਾਂ ਲਗਾਤਾਰ ਇੱਕ ਮਹੀਨਾ ਵੀ ਕੰਜ਼ਿਊਮ ਕਰ ਸਕਦੇ ਹਾਂ ਜਦੋਂ ਤੱਕ ਤੁਹਾਨੂੰ ਲੱਗੇ ਨਾ ਵੀ ਮੇਰੀ ਜਿਹੜੀ ਵਾਯੂ ਹੈ ਸ਼ਾਂਤ ਹੋ ਗਈ ਹੈ, ਮੇਰੀਆਂ ਹੱਡੀਆਂ ਦੇ ਵਿੱਚੋਂ ਦਰਦ, ਮੇਰਾ ਸਰੀਰ ਕਾਇਮ ਹੋ ਗਿਆ, ਮੈਨੂੰ ਦੂਜੇ ਪਾਸਿਓਂ ਵੀ ਫਾਇਦਾ ਹੋ ਗਿਆ, ਗ੍ਰਿਸਤ ਕਮਜ਼ੋਰੀ ਵਾਲੇ ਪਾਸਿਓਂ ਵੀ ਫਾਇਦਾ ਹੋ ਗਿਆ, ਉਦੋਂ ਤੱਕ ਤੁਸੀਂ ਇਹਨੂੰ ਕੰਜ਼ਿਊਮ ਕਰ ਸਕਦੇ ਹੋ।
ਜੀ ਜੀ ਜੀ
ਇਹਦਾ ਕੋਈ ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਜਾਂ ਕੁਛ ਨਹੀਂ ਹੈਗਾ। ਪਰ ਫਿਰ ਵੀ ਆਪਾਂ ਇਹ ਗੱਲ ਤੁਹਾਨੂੰ ਰਾਏ ਮਸ਼ਵਰਾ ਦਿੰਦੇ ਹਾਂ ਕਿ ਤੁਸੀਂ ਇਹਨੂੰ ਕੰਜ਼ਿਊਮ ਕਰਨ ਤੋਂ ਪਹਿਲਾਂ ਕਿਸੇ ਐਕਸਪਰਟ ਦੀ, ਕਿਸੇ ਡਾਕਟਰ ਦੀ ਸਲਾਹ ਲੈ ਕੇ ਫਿਰ ਹੀ ਇਹਨੂੰ ਕੰਜ਼ਿਊਮ ਕਰਨਾ।
ਜੀ।
ਇਹ ਤੁਹਾਨੂੰ ਸਿਰਫ ਆਪਾਂ ਐਜੂਕੇਸ਼ਨਲ ਪਰਪਜ਼ ਲਈ ਵੀਡੀਓ ਦਿੰਦੇ ਹਾਂ ਜੀ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਮਸਲਾ ਇੱਥੇ ਹੋ ਜਾਂਦਾ ਹੈ। ਬਹੁਤ ਸਾਰੇ ਸਾਡੇ ਭਰਾ ਹੈਗੇ ਨੇ ਜਿਨ੍ਹਾਂ ਨੂੰ ਇਹ ਨਹੀਂ ਮਿਲੇਗਾ ਜਾਂ ਨਹੀਂ ਮਿਲਦਾ ਜਾਂ ਜਿਨ੍ਹਾਂ ਕੋਲ ਟਾਈਮ ਨਹੀਂ ਹੁੰਦਾ, ਫਿਰ ਉਹਨਾਂ ਦਾ ਹੱਲ ਤੁਸੀਂ ਕਿਵੇਂ ਕਰਦੇ ਹੋ? ਤੁਹਾਨੂੰ ਫੋਨ ਵੀ ਕਰਦੇ ਨੇ, ਫਿਰ ਕੀ ਹੱਲ ਦਿੰਦੇ ਹੋ ਤੁਸੀਂ ਉਹਨਾਂ ਨੂੰ?
ਉਹਨਾਂ ਨੂੰ ਫਿਰ ਆਪਾਂ ਲਾਲੀ ਲਾਲੀ ਵਾਲਾ ਦਿੰਦੇ ਕੈਪਸੂਲ, ਲਾਲੀ ਭਖਾਊ ਕੈਪਸੂਲ ਹੁੰਦਾ ਸਾਡੇ ਤੋਂ।
ਲਾਲੀ ਵਾਲਾ ਜੀ? ਅੱਛਾ ਜੀ,
ਲਾਲੀ ਭਖਾਊ ਕੀ ਕਰਦਾ ਜੀ, ਚਿਹਰੇ 'ਤੇ ਕਹਿੰਦੇ ਨਾ ਲਾਲੀ ਨਹੀਂ ਆਉਂਦੀ, ਨੂਰ ਨਹੀਂ ਆਉਂਦਾ, ਉਹ ਚਿਹਰੇ 'ਤੇ ਨੂਰ ਵੀ ਆਏਗਾ।
ਹਾਂਜੀ,
ਇਹ ਹੁੰਦਾ ਜੀ ਕਈ ਜੜੀ ਬੂਟੀਆਂ ਦਾ ਸੁਮੇਲ ਹੁੰਦਾ, ਇਹ ਰਾਤਾਂ ਜਾ ਜਾ ਕੇ ਮਿਹਨਤ ਕਰਕੇ ਇਹ ਚੀਜ਼ਾਂ ਬਣਾਈਆਂ ਜਾਂਦੀਆਂ ਨੇ।
ਠੀਕ ਹੈ ਜੀ, ਜੀ,
ਇਹ ਕੈਪਸੂਲ ਕੀ ਕਰਦਾ ਜੀ, ਇਹ ਕੈਪਸੂਲ ਜਿਹੜਾ ਕਹਿੰਦੇ ਨਾ ਬੰਦਾ ਬਿਲਕੁਲ ਨਾਉਮੀਦਾ ਹੋ ਚੁੱਕਾ, ਜਾਂ ਕਹਿੰਦੇ ਵੀ ਦਰਦਾਂ ਕਰਕੇ, ਜਿਹੜਾ ਕਹਿੰਦਾ ਵੀ ਮੇਰੇ ਦਰਦ ਦਾ ਹੁਣ ਕੋਈ ਹੱਲ ਨਹੀਂ ਹੈਗਾ, ਇਹ ਉਹ ਜਿਹੜੀਆਂ ਦਰਦਾਂ ਨੇ ਉਹਨਾਂ ਨੂੰ ਵੀ ਠੀਕ ਕਰਦਾ ਅਤੇ ਲਾਲੀਆਂ ਵੀ ਭਖਾਉਂਦਾ ਅਤੇ ਜਿਹੜਾ ਪਰਿਵਾਰਕ ਜੀਵਨ ਹੈ ਉਹਦੇ ਵਿੱਚ ਵੀ ਨਵੀਂ ਖੁਸ਼ੀ ਲਿਆਂਦਾ।
ਦਰਦਾਂ ਕਰਕੇ, ਹੂੰ,
ਇੰਨੀ ਜਾਨ, ਇੰਨੀ ਤਾਕਤ ਜਿਹੜੀ ਕਿ ਸ਼ੇਰ ਦੇ ਪੰਜੇ 'ਚ ਵੀ ਨਹੀਂ ਨਾ ਹੁੰਦੀ, ਉਹ ਬੰਦੇ ਦੇ ਅੰਦਰ ਆਪਣੇ ਅੰਦਰ ਆ ਜਾਂਦੀ ਹੈ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ, ਇਹ ਤਾਂ ਨਹੀਂ ਹੈ ਡਾਕਟਰ ਸਾਹਿਬ ਵੀ ਇਹਦੇ 'ਚ ਕੋਈ ਇਸ ਤਰ੍ਹਾਂ ਦੀ ਚੀਜ਼ ਹੋਵੇ ਜਿਹੜਾ ਉਹ ਤੁਹਾਡੇ ਫੈਨ ਪੱਕਾ ਹੀ ਹੋ ਜੇ?
ਬਿਲਕੁਲ ਜੀ ਬਿਲਕੁਲ। ਫੈਨ ਫੈਨ ਤੇ ਮੈਂ ਕਹਿੰਦਾ ਸ਼ੁਕਰਗੁਜ਼ਾਰ ਬੰਦੇ ਨੂੰ ਪਰਮਾਤਮਾ ਦਾ ਹੋਣਾ ਚਾਹੀਦਾ। ਅਸੀਂ ਤੇ ਮਿਹਨਤ ਕਰਨੀ ਹੈ।
ਕਹਿਣ ਦਾ ਕਹਿਣ ਦਾ ਮਤਲਬ ਇਹ ਹੈ ਵੀ ਇਹ ਐਡਿਕਸ਼ਨ ਤਾਂ ਨਹੀਂ ਹੋ ਜਾਊਗੀ ਇਸ?
ਨਹੀਂ ਨਹੀਂ ਜੀ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਐਡਿਕਸ਼ਨ ਵਾਲੀ ਇਹ 'ਚ ਕੋਈ ਚੀਜ਼ ਨਹੀਂ। ਮੈਂ ਖੋਲ੍ਹ ਕੇ ਤੁਹਾਨੂੰ ਦਿਖਾਉਣ ਲੱਗਾ ਵਾਂ। ਇਹਦੇ ਵਿੱਚ ਚੈੱਕ ਕਰੋ, ਕੋਈ ਚਿੱਟੀ ਚਿੱਟੀ ਚੀਜ਼ ਪਾਈ ਹੈ, ਦੇਖੋ ਦੇਖੋ ਪੂਰੀਆਂ ਹੀ ਨਾ।
ਸਾਰੀ ਭੂਰੀਆਂ ਹੀ ਨੇ ਜੀ।
ਇਹਦਾ ਮਤਲਬ ਇਹ 'ਚ ਜੜੀ ਇਹਦੇ 'ਚ ਇਹਦੇ 'ਚ ਜੜੀਆਂ ਬੂਟੀਆਂ ਨੇ ਜੀ।
ਅੱਛਾ, ਇਹਦੇ 'ਚ ਫਿਰ ਤੁਸੀਂ ਕੁੱਟ ਕੇ ਇਹਦੇ 'ਚ ਪਾਤਾ ਜੀ?
ਇਹਦੇ 'ਚ ਇਹ ਚੀਜ਼ਾਂ ਤਾਂ ਹੁੰਦੀਆਂ ਹੀ ਨੇ, ਇਹ ਤੋਂ ਇਲਾਵਾ ਹੋਰ ਜੜੀਆਂ ਬੂਟੀਆਂ ਜਿਹੜੀਆਂ ਦੁਰਲੱਭ ਜੜੀਆਂ ਬੂਟੀਆਂ, ਜਿਨ੍ਹਾਂ ਦੇ ਮੈਂ ਬਾਰੇ ਅਕਸਰ ਕਹਿੰਦਾ ਰਹਿੰਦਾ ਵਾਂ ਵੀ ਜਿਹੜੀਆਂ ਜੜੀਆਂ ਬੂਟੀਆਂ ਲੱਭਣੀਆਂ ਬੜੀਆਂ ਮੁਸ਼ਕਲ ਨੇ।
ਹੂੰ ਹੂੰ
ਹੁਣ ਇਹ ਵੀ ਚੀਜ਼ ਕਾਮਨ ਨਹੀਂ ਹੈਗੀ ਇੰਨੀ, ਇਹ ਵੀ ਆਪਾਂ ਚੀਜ਼ ਸਾਰਿਆਂ ਨੂੰ ਇੱਕ ਭਲੇ ਲਈ ਦੱਸਦੇ ਪਏ ਨਾ ਵੀ ਆਹ ਚੀਜ਼ ਹੈਗੀ ਹੈ।
ਠੀਕ ਹੈ,
ਇੱਦਾਂ ਹੀ ਇਹਦੇ ਨਾਲ ਦੀਆਂ ਕਈ ਚੀਜ਼ਾਂ ਹੁੰਦੀਆਂ, ਮੇਨ ਚੀਜ਼ਾਂ ਹੁੰਦੀਆਂ ਕੰਬੀਨੇਸ਼ਨ।
ਓਕੇ
ਦੋ ਜੜੀਆਂ ਬੂਟੀਆਂ ਜਦੋਂ ਆਪਾਂ ਮਿਕਸ ਕਰਦੇ ਹਾਂ ਨਾ, ਉਹਨਾਂ ਦਾ ਉਹ ਚੀਜ਼ ਚੈੱਕ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ ਵੀ ਉਹਨਾਂ ਦਾ ਅਸਰ ਜਿਹੜਾ ਉਹ ਵਿਪਰੀਤ ਨਾ ਹੋਏ।
ਜੀ।
ਠੀਕ ਹੈ, ਉਹ ਚੀਜ਼ਾਂ ਨੂੰ ਚੈੱਕ ਕਰਕੇ ਉਹਨਾਂ ਦਾ ਪ੍ਰੋਪਰ ਇੱਕ ਮਿਸ਼ਰਣ ਬਣਾਇਆ ਜਾਂਦਾ, ਫਿਰ ਹੀ ਅਸੀਂ ਇਹਨਾਂ ਨੂੰ ਪ੍ਰੋਸੀਡ ਕਰਦੇ ਹਾਂ, ਅੱਗੇ ਕਿਸੇ ਨੂੰ ਦਿੰਦੇ ਹਾਂ ਜੀ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਸ਼ੇਰ ਦੇ ਪੰਜੇ ਵਾਲੇ ਵਰਗੇ ਜਿਹੜਾ ਫਲ ਹੈਗਾ ਉਹਦੀ ਚਾਹ ਦਾ ਅੱਜ ਤੁਹਾਨੂੰ ਇਸਤੇਮਾਲ ਕਰਨਾ ਸਿਖਾਇਆ ਡਾਕਟਰ ਸਾਹਿਬ ਦਾ। ਬੜਾ ਸਿੰਪਲ ਜਿਹਾ, ਬੜਾ ਸਧਾਰਨ ਜਿਹਾ ਨੁਸਖਾ ਫਾਰਮੂਲਾ ਹੈ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਦੀਆਂ ਹੱਡੀਆਂ ਦਰਦ ਕਰਦੀਆਂ ਨੇ ਤੇ ਹੱਡੀਆਂ 'ਚ ਦਰਦ, ਸਰੀਰ ਦੇ ਵਿੱਚ ਦਰਦ ਹੋਣ ਕਰਕੇ ਉਹ ਆਪਣੇ ਵਿਆਹੁਤਾ ਲਾਈਫ ਦਾ ਸੁੱਖ ਵੀ ਓਨਾ ਨਹੀਂ ਲੈ ਪਾਉਂਦੇ ਜਿੰਨਾ ਉਹ ਚਾਹੁੰਦੇ ਨੇ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਚੇਤਾਵਨੀ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਗੱਲਬਾਤ ਜ਼ਰੂਰ ਕਰਨੀ ਹੈ। ਆਪਣੀ ਮਰਜ਼ੀ ਨਾਲ ਕੋਈ ਨੁਸਖਾ, ਕੋਈ ਫਾਰਮੂਲਾ ਤੁਸੀਂ ਕਦੇ ਵੀ ਇਸਤੇਮਾਲ ਨਹੀਂ ਕਰਨਾ। ਤੁਸੀਂ ਗੋਰਿਆਂ ਦੇ vaid vaid ਹਰਸ਼ਵੀਰ ਜੀ ਨਾਲ ਵੀ ਗੱਲਬਾਤ ਕਰ ਸਕਦੇ ਹੋ, ਕਿਉਂਕਿ ਫੋਨ ਤੇ ਕੰਸਲਟੈਂਸੀ ਦਾ ਕੋਈ ਚਾਰਜਿਸ ਨਹੀਂ ਕਰਦੇ। ਧੰਨਵਾਦ।